ਬੋਤਲ ਹੀ ਭੇਟ ਕਰਨ ਲੱਗ ਗਏ। ਹਾਂਜੀ, ਇਹ ਗੱਲ ਮੈਂ ਕਹਿੰਦਾ ਵੀ।
Sangrur ਦੇ ਰੇਤਗੜ੍ਹ ਵਿੱਚ Sangrur ਤੋਂ ਹੀ ਸਾਂਸਦ Bhagwant Mann ਦਾ ਪ੍ਰੋਗਰਾਮ ਚੱਲ ਰਿਹਾ ਸੀ ਕਿ ਅਚਾਨਕ ਇੱਕ ਬਜ਼ੁਰਗ ਵਿਅਕਤੀ ਸਟੇਜ ਤੇ ਆਏ ਤਾਂ ਸਭ ਦੇ ਸਾਹਮਣੇ Bhagwant Mann ਨੂੰ ਬੋਤਲ ਭੇਂਟ ਕੀਤੀ, ਤਾਂ ਇੱਕ ਪਲ ਲਈ ਤਾਂ ਸਾਰੇ ਹੈਰਾਨ ਹੋ ਗਏ। ਖੁਦ Bhagwant Mann ਵੀ ਪਹਿਲਾਂ ਬੋਤਲ ਵੇਖ ਕੇ ਸੋਚਾਂ 'ਚ ਹੀ ਪੈ ਗਏ, ਪਰ ਉਸ ਬੋਤਲ ਵਿੱਚ ਕੋਈ ਨਸ਼ਾ ਨਹੀਂ, ਸਗੋਂ ਗਾਂ ਦੇ ਦੁੱਧ ਨਾਲ ਬਣਿਆ ਦੇਸੀ ਘਿਓ ਸੀ, ਜਿਸ ਦਾ ਪਤਾ ਲੱਗਣ ਤੋਂ ਬਾਅਦ ਹਰ ਕੋਈ ਉੱਥੇ ਆਪਣਾ ਹਾਸਾ ਨਾ ਰੋਕ ਪਾਇਆ। ਤੇ ਜਦੋਂ Bhagwant Mann ਨੂੰ ਪੁੱਛਿਆ ਗਿਆ ਕਿ ਬਜ਼ੁਰਗ ਵੱਲੋਂ ਭੇਟ ਕੀਤੀ ਬੋਤਲ ਦਾ ਰਾਜ਼ ਕੀ ਹੈ, ਤਾਂ ਉਹਨਾਂ ਹੱਸਦੇ ਕਿਹਾ ਕਿ ਪਹਿਲਾਂ ਤਾਂ ਆਪਣਾ ਸਵਾਲ ਬਦਲੋ।
ਲੋਕਾਂ ਵੱਲੋਂ ਸਨਮਾਨ ਕੀਤਾ ਜਾਂਦਾ ਅਲੱਗ-ਅਲੱਗ ਤਰੀਕਿਆਂ ਦੇ ਨਾਲ। ਇੱਕ ਬਾਬਾ ਜੀ ਆ ਬੋਤਲ ਲੈ ਕੇ ਪਹੁੰਚਣੇ ਦਾ ਕੀ ਰਾਜ਼ ਹੈ?
ਬੋਤਲ ਨਹੀਂ ਹੈਗੀ ਜੀ, ਪਹਿਲਾਂ ਸਵਾਲ ਬਦਲੋ ਜੀ।
ਹਾਂਜੀ, ਅੱਛਾ, ਦੇਸੀ ਉਹਦੇ ਤੁਸੀਂ ਦੱਸੋ ਯਾਰ। ਅੱਛਾ, ਦੇਸੀ Ghee di botel ਲੈ ਕੇ ਪਹੁੰਚੇ ਨੇ। ਹਾਂਜੀ,
ਦੇਖੋ, ਤੁਸੀਂ ਘਿਓ ਨੂੰ ਵੀ ਬੋਤਲ ਬਣਾਤਾ ਨਾ।
ਅੱਛਾ ਜੀ, ਉਹ ਮਤਲਬ ਕੀ ਰਾਜ਼ ਹੈ ਜੀ ਉਹਦਾ?
ਅੱਜ ਬਜ਼ੁਰਗ ਆਏ ਨੇ, ਉਹਨਾਂ ਨੇ ਇੱਕ ਦੇਸੀ ਗਾਂ ਦਾ ਜਿਹੜਾ ਦੁੱਧ ਹੈ ਉਹ ਉਹਦਾ ਬਣਾਇਆ ਹੋਇਆ ਘਿਓ ਦਿੱਤਾ।
ਅੱਛਾ ਜੀ।
ਤੇ ਅਸੀਂ ਮਾਨ ਸਤਿਕਾਰ ਨਾਲ ਉਹਨਾਂ ਦਾ ਐਕਸੈਪਟ ਕੀਤਾ ਹੈ, ਸਵੀਕਾਰ ਕੀਤਾ। ਤੇ ਇੱਥੋਂ ਸਿੱਧ ਹੁੰਦਾ ਕਿ ਐਵੇਂ ਵਿਰੋਧੀ ਪਾਰਟੀਆਂ ਜਿਹੜੀਆਂ ਨੇ ਉਹ ਗੱਲਾਂ ਕਰਦੀਆਂ ਨੇ, ਕੂੜ ਪ੍ਰਚਾਰ ਕਰਦੀਆਂ। ਸੋ ਲੋਕਾਂ ਨੂੰ ਉਹਨਾਂ ਨੇ ਇਹ ਵੀ ਕਿਹਾ ਨਾਲ ਕਿ ਪੁੱਤ ਤਕੜਾ ਹੋ ਜਾ, ਦੋ ਹਜ਼ਾਰ ਉੱਨੀ ਚ ਵੀ ਤੇਰੇ ਨਾਲ ਹੀ ਆ।
ਉਥੇ Bhagwant Mann ਨੂੰ ਬੋਤਲ ਭੇਂਟ ਕਰਨ ਵਾਲੇ ਬਜ਼ੁਰਗ ਨੇ ਕਿਹਾ ਕਿ ਇਹ ਦੇਸੀ ਘਿਓ ਦੀ ਬੋਤਲ ਮੈਂ ਇਸ ਲਈ ਭੇਂਟ ਕੀਤੀ ਤਾਂ ਜੋ ਮਾਨ ਸਾਹਿਬ ਦੋ ਹਜ਼ਾਰ ਉੱਨੀ ਦੀਆਂ ਚੋਣਾਂ 'ਚ ਤਗੜੇ ਹੋ ਕੇ ਲੜਨ ਤੇ ਦੇਸ਼ ਦੀ ਨੌਜਵਾਨੀ ਨੂੰ ਵੀ ਸੰਦੇਸ਼ ਮਿਲੇ ਕਿ ਨਸ਼ੇ ਛੱਡ ਕੇ ਚੰਗੀਆਂ ਚੀਜ਼ਾਂ ਖਾਓ ਪੀਓ।
ਬੋਤਲ ਲੈ ਕੇ ਪਹੁੰਚੋ, ਕੀ ਸੀ ਉਹਦੇ ਵਿੱਚ?
ਉਹਦੇ ਵਿੱਚ ਦੇ ਸਾਹੀਵਾਲ ਦਾ ਦੇਸੀ ਗਾਂ ਦਾ ਘਿਓ ਸੀ ਭਾਈ।
ਕਾਹਦੇ ਵਾਸਤੇ ਲੈ ਕੇ ਆਏ ਸੀ?
ਉਹ ਇੱਕ ਉਹਨਾਂ ਨੂੰ ਸੁਨੇਹਾ ਦੇਣ ਵਾਸਤੇ ਵੀ ਤੁਸੀਂ ਪਿੰਡਾਂ 'ਚ ਪ੍ਰਚਾਰ ਕਰੋ, ਜਿਹੜੀ Punjab ਦੀ ਜਵਾਨੀ ਆ ਉਹ ਨਿੱਘਰਦੀ ਜਾ ਰਹੀ ਹੈ।
ਹਾਂਜੀ,
ਪਿੰਡਾਂ ਦੇ ਲੋਕ ਪਸ਼ੂ ਪਾਲਣ ਤੋਂ ਮੂੰਹ ਮੋੜ ਰਹੇ ਨੇ। ਜਦੋਂ ਕੋਈ ਕੁਦਰਤ ਨੇ ਦੇਸੀ ਗਾਂ ਨੂੰ ਉਹਨੂੰ ਇੱਕ ਇਹ ਦਿੱਤਾ ਹੋਇਆ ਤੋਹਫਾ, ਜਿਹੜੀ ਕਿ ਉਹੀ ਦੇ ਸਕਦੀ ਆ, ਹੋਰ ਨਹੀਂ ਦੇਖਦਾ, ਉਹ ਕੁਦਰਤ ਦੀ ਦੇਣ ਹੈ।
ਭਾਜੀ, ਉਹ ਭਾਂਡੇ ਤਾਂ ਹੋਰ ਬਹੁਤ ਸੀ, ਘੀ ਲਿਆਉਣ ਵਾਸਤੇ ਤੁਸੀਂ ਬੋਤਲੇ ਕਿਉਂ ਚੁਣੀ?
ਭਾਂਡੇ ਕਿਸ ਤਰ੍ਹਾਂ?
ਕਿ ਦੇਸੀ ਘੀ ਲੈ ਕੇ ਆਉਣ ਵਾਸਤੇ
ਬਰਤਨ ਜੀ ਹੋਰ ਬਹੁਤ ਤੇ
ਬਰਤਨ ਉਹ ਫਿਰ ਸੈਂਪਲ ਹੀ ਆ। ਅਸੀਂ ਸੈਂਪਲ ਹਰ ਜਗ੍ਹਾ ਤੇ ਜਿੱਥੇ ਵੀ ਸਾਂਝੀਆਂ ਜਗ੍ਹਾ ਤੇ ਜਾਂਦੇ ਹਾਂ ਜਾਂ ਕੁਛ ਹੁੰਦਾ, ਸਭ ਨੂੰ ਸੈਂਪਲ ਦੇ ਕੇ ਐਡਵਰਟਾਈਜ਼ਮੈਂਟ ਕਰਦੇ ਹਾਂ।
ਬੋਤਲ ਦੇ ਵਿੱਚ ਦੇ ਕੇ?
ਹਾਂ, ਬੋਤਲ ਦੇ ਵਿੱਚ ਦੇ ਕੇ ਐਡਵਰਟਾਈਜ਼ਮੈਂਟ ਆ। ਦੇਖੋ, ਜੇ ਬੋਤਲ 'ਚ ਨਾ ਹੁੰਦਾ ਤਾਂ ਭਾਂਡੇ 'ਚ ਲੋਕ ਕਿਵੇਂ ਦੇਖਦੇ?
ਕਿਤੇ ਇਹਦਾ ਇਹ ਸੰਦੇਸ਼ ਨਹੀਂ ਵੀ ਦੂਸਰੀ ਬੋਤਲ ਛੱਡੋ ਤੇ ਇਹਨੂੰ ਬਣਾਓ?
ਹਾਂ ਹਾਂ, ਇਹ ਵੀ ਸਾਡਾ ਮੁੱਖ ਉਪਦੇਸ਼ ਨੇ।
ਕਿਵੇਂ ਕਿਵੇਂ ਕਿਸ ਤਰ੍ਹਾਂ?
ਇਹ ਕਿਸ ਤਰ੍ਹਾਂ ਵੀ ਹੈ, ਜੇ ਤੁਸੀਂ ਹੈਲਦੀ ਬਣੋਗੇ ਤੇ ਤਾਂ ਤੁਸੀਂ ਸਟਰੋਂਗ ਹੋਵੋਗੇ, ਤੁਹਾਡਾ ਮਨ ਸਟਰੋਂਗ ਹੋਊ, ਤੁਸੀਂ ਆਪ ਹੀ ਸਟਰੋਂਗ ਹੋ ਜਾਓਗੇ।
ਮਤਲਬ ਸ਼ਰਾਬ ਦੀ ਬੋਤਲ ਨੂੰ ਛੱਡੋ।
ਹਾਂ, ਸ਼ਰਾਬ ਦੀ ਬੋਤਲ ਛੱਡੋ ਤੇ ਦੇਸੀ ਉਹ ਕਰਕੇ ਆਪਣੀਆਂ ਦੇਸੀ ਘਿਓ ਖਾਓ, ਤਾਕੜੇ ਬਣੋ।
ਤੇ
ਪਰ ਇੱਕ ਪਲ ਲਈ ਤਾਂ ਬਜ਼ੁਰਗ ਦੇ ਇਸ ਤੋਹਫੇ ਨੇ ਸਭ ਨੂੰ ਚੱਕਰਾਂ 'ਚ ਪਾ ਦਿੱਤਾ, ਕਿਉਂਕਿ ਲੱਗਦਾ ਹੈ ਮਾਨ ਸਾਹਿਬ ਨੂੰ ਬੋਤਲ 'ਚ ਕਿਸੇ ਹੋਰ ਚੀਜ਼ ਦੀ ਉਮੀਦ ਸੀ, ਪਰ ਨਿਕਲਿਆ ਦੇਸੀ ਘਿਓ, ਜਿਸ ਨੂੰ ਵੇਖ ਕੇ ਸਾਂਸਦ Bhagwant Mann ਦਾ ਵੀ ਹਾਸਾ ਰੋਕ ਕੇ ਨਹੀਂ ਸੀ ਰੁਕ ਰਿਹਾ। Bhawanigarh ਤੋਂ ਰਵੀ ਆਜ਼ਾਦ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।